ਅੰਮ੍ਰਿਤਸਰ ਦੇ ਹਾਲ ਗੇਟ ਦੇ ਨਜ਼ਦੀਕ ਫਰੂਟ ਮਾਰਕੀਟ ਵਿੱਚ ਹੋਈ ਸ਼ਰੇਆਮ ਗੁੰਡਾਗਰਦੀ। ਫਰੂਟ ਮਾਰਕੀਟ ਦੇ 10 ਤੋਂ 12 ਲੋਕ ਹੋਏ ਜ਼ਖਮੀ। ਕਿਰਪਾਨਾਂ, ਬੋਤਲਾਂ ਤੇ ਬੇਸਬਾਲ ਦੇ ਨਾਲ ਕੀਤਾ ਗਿਆ ਹਮਲਾ। ਅੰਮ੍ਰਿਤਸਰ ਦੇ ਹਾਲ ਗੇਟ ਦੇ ਨਜ਼ਦੀਕ ਫਰੂਟ ਮਾਰਕੀਟ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲ ਰਿਹਾ ਹੈ। 25 ਤੋਂ 30 ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੁਕਾਨਦਾਰ ਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦੇ 10 ਤੋਂ 12 ਲੋਕ ਜ਼ਖਮੀ ਹੋ ਗਏ। ਇਸ ਮੌਕੇ ਪੀੜਤ ਦੁਕਾਨਦਾਰ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਪਹਿਲਾਂ ਸਾਡੇ ਨਾਲ ਰੇਹੜਾ ਸਾਈਡ ਕਰਨ ਨੂੰ ਲੈ ਕੇ ਬਹਿਸ ਬਸਾਈ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ 25 ਤੋਂ 30 ਲੋਕ ਹਥਿਆਰਾਂ ਦੇ ਨਾਲ ਬੁਲਾਏ ਗਏ, ਜਿਸ ਤੋਂ ਬਾਅਦ ਸਾਡੇ ਤੇ ਹਮਲਾ ਕਰ ਦਿੱਤਾ ਗਿਆ ਤੇ ਸਾਡੇ 10 ਤੋਂ 12 ਬੰਦਿਆਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ। ਪੂਰੇ ਮਾਰਕੀਟ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ। ਪੁਲਿਸ ਨੂੰ ਸਾਡੇ ਕੋਲੋਂ ਕੰਪਲੇਂਟ ਦਿੱਤੀ ਗਈ, ਲੇਕਿਨ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਕੀ ਗੱਲ ਹੋਈ?
ਮੇਰਾ ਨਾਮ ਮਹੇਸ਼ ਕੁਮਾਰ ਹੈ, ਮਹੇਸ਼ੀ ਭਲਵਾਨ ਕਹਿੰਦੇ ਮੈਨੂੰ। ਇਹ ਰੇਹੜੇ ਲਾਉਣ ਤੋਂ ਗੱਲ ਹੋਈ ਹੈ ਵੀ ਸਵੇਰੇ ਕੰਮ ਕਾਰ, ਸਵੇਰੇ ਸਵੇਰੇ ਫਰੂਟ ਦਾ ਕੰਮ ਹੁੰਦਾ। ਇਹ ਰੇਹੜੇ ਵਾਲੇ ਬਦਮਾਸ਼ੀਆਂ ਕਰਦੇ ਆਣ ਕੇ, ਸਵੇਰੇ ਸਵੇਰੇ ਰੇਹੜੇ ਲਾਉਂਦੇ। ਇਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਕਿਹਾ ਵੀ ਤੁਸੀਂ 9 ਵਜੇ ਤੋਂ ਬਾਅਦ ਆਇਆ ਕਰੋ, ਸਵੇਰੇ ਸਵੇਰੇ ਸਾਡਾ ਕੰਮ ਹੁੰਦਾ ਅਤੇ ਕੰਮ ਕਰ ਲੈਂਦੇ, ਤੁਸੀਂ ਵੀ ਕੰਮ ਕਰੋ। ਇਹ ਨਵੇਂ ਨਵੇਂ ਮੁੰਡੇ ਆਏ, ਪਹਿਲਾਂ ਪੁਰਾਣੇ ਕੰਮ ਬੜਾ ਵਧੀਆ ਚੱਲਦਾ ਸੀ, ਨਵੇਂ ਨਵੇਂ ਮੁੰਡੇ ਆਏ ਲੋਫਰ, ਇਹਨਾਂ ਨੇ ਆ ਕੇ ਸਵੇਰੇ ਸਵੇਰੇ 8 ਵਜੇ ਗੱਡੀ ਬੂਹੇ ਅੱਗੇ ਲਾਤੀ। ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹ ਨਹੀਂ ਆਖੇ ਲੱਗੇ। ਉਹ ਤੂੰ ਤੂੰ ਮੈਂ ਮੈਂ ਉਹਨਾਂ ਨੇ ਹੋਈ ਹੈ ਅਤੇ ਕੋਈ ਗੱਲ ਨਹੀਂ, ਆਪਣੇ ਚਲੇ ਗਏ ਤੇ ਚਲੇ ਗਏ। ਇਹਨਾਂ ਨੇ ਮੁੰਡੇ ਮੰਗਾ ਲਏ ਆ, ਗੱਡੀ ਦੇ ਵਿੱਚ ਹਥਿਆਰ, ਬੋਤਲਾਂ ਖੂਬ ਚਲਾਈਆਂ ਉਹਨਾਂ ਨੇ। ਜਾ ਕੇ ਮੌਕਾ ਵੇਖੋ, ਉੱਥੇ ਬਹੁਤ ਬੜਾ 7-8 ਬੰਦੇ ਸਾਡੇ ਫੱਟੜ ਕਰ ਗਏ ਆ, ਇਹ ਮਾਰ ਕੇ ਬੇਸਮੈਂਟ ਕਿਸੇ ਦਾ ਸਿਰ।
ਤੁਹਾਡੀਆਂ ਕਾਹਦੀਆਂ ਦੁਕਾਨਾਂ ਦੇ ਉਹ ਬੰਦੇ ਕੀ ਕਰਦੇ ਨੇ?
ਉਹ ਸਾਡੀਆਂ ਦੁਕਾਨਾਂ ਫਰੂਟ ਦੀਆਂ, ਉਹ ਕੇਲਾ ਢੋਂਦੇ ਨੇ, ਲੋਡ ਕਰਦੇ ਨੇ।
ਕੀ ਉਹ ਆਪਣਾ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ ਉਹ?
ਉਹ ਕਿਰਪਾਨਾਂ, ਡਾਂਗਾਂ, ਬੈਸਬੋਰਡ ਤੇ ਬੋਤਲਾਂ।
ਕੀ ਪਹਿਲੀ ਕੋਈ ਪੁਰਾਣੀ ਰੰਜਿਸ਼ ਸੀ?
ਕੋਈ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ।
ਤੇ ਉਹ ਕਹਿਣ ਦਾ ਮਤਲਬ ਕਿ ਉਹ ਮਾਰਨ ਲਈ ਆਏ ਸੀ ਤੁਹਾਨੂੰ?
ਹਾਂ, ਬਾਅਦ ਚ ਮਾਰਨ ਆਏ, ਪਹਿਲਾਂ ਤੂੰ ਤੂੰ ਮੈਂ ਮੈਂ ਬਦਮਾਸ਼ੀਆਂ ਦਿਖਾਉਂਦੇ ਵੀ ਅਸੀਂ ਨਹੀਂ ਕਰਨੀ। ਭਲਾ ਇਹਨਾਂ ਦਾ ਇਲਾਕਾ ਮੈਂ ਕਿਹਾ ਇੱਧਰ ਹੀ ਪੈਂਦਾ, ਮਕਬੂਲਪੁਰਾ ਪੈਂਦਾ ਵੱਲਾ।
ਜਿੱਥੇ ਗੱਲ ਹੋਈ ਹੈ
ਇਹ ਮੰਡੀ ਦੇ ਅੰਦਰ ਹੀ, ਸਬਜ਼ੀ ਮੰਡੀ, ਨਹਿਰੂ ਮਾਰਕੀਟ 'ਚ।
ਤੇ ਕਿੰਨੀ ਕੁ ਦੂਰ ਉੱਥੇ ਥਾਣਾ ਹੈ?
ਇੱਥੋਂ ਅੱਧਾ ਕਿਲੋਮੀਟਰ ਆ ਥਾਣਾ।
ਕਿੱਦਾਂ ਵੇਖਦੇ ਜੇ ਆਪਣਾ ਚੋਣ ਕਮਿਸ਼ਨ ਲੱਗਾ ਹੋਇਆ, ਇਲੈਕਸ਼ਨ ਦੇ ਦੋ ਚੱਲ ਰਹੇ ਨੇ,
ਕੋਈ ਸਾਨੂੰ ਸਪੀਡ ਹੀ ਨਹੀਂ ਮਿਲੀ ਇੱਥੋਂ ਪੁਲਿਸ ਦੀ। ਪੁਲਿਸ ਵਾਲਾ ਕੋਲ ਖਲੋਤਾ, ਕੋਈ ਮੁਲਾਜ਼ਮ ਨਹੀਂ ਆਇਆ। ਇੱਕ ਘੰਟਾ ਲੜਾਈ ਹੁੰਦੀ ਰਹੀ। ਪਹਿਲਾਂ ਵੀ ਅਸੀਂ ਇਤਲਾਹ ਦੇ ਦਿੱਤੀ ਵੀ ਸਾਨੂੰ ਖਤਰਾ ਹੈ ਇਹਨਾਂ ਕੋਲ, ਇਹ ਮੁੰਡੇ ਲੈ ਕੇ ਆ ਰਹੇ ਆ। ਉੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਇੱਕ ਮੁਲਾਜ਼ਮ ਪਹੁੰਚਿਆ, ਕਾਗਜ਼ ਪੱਤਰ ਲੈ ਕੇ ਸੁਣੀ ਜਾਓ। ਉਹਨਾਂ ਉਹਦੀ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਬੰਦਿਆਂ ਨੇ, ਉਹਦੇ ਸਾਹਮਣੇ ਹੀ ਸਭ ਕੁਝ ਸਾਡੇ ਨਾਲ ਹੋਇਆ ਹੈ।
ਕੀ ਲੱਗਦਾ ਪੁਲਿਸ ਖਜ਼ਾਨਾ ਦੀ ਢਿੱਲੀ ਹੈ ਬਿਲਕੁਲ?
ਬਹੁਤ ਢਿੱਲੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਸ ਤਰ੍ਹਾਂ ਸਾਡੇ ਨਾਲ ਗੁੰਡਾਗਰਦੀ ਵੀ ਅਸੀਂ ਦੁਕਾਨਾਂ ਬੰਦ ਕਰ ਦਾਂਗੇ, ਚਾਬੀਆਂ ਕਮਿਸ਼ਨ ਦੇ ਘਰ ਜਾ ਕੇ ਰੱਖ ਦਾਂਗੇ।
ਪਹਿਲੇ ਕਦੇ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ?
ਅਸੀਂ ਕਦੀ ਵੀ ਆਖਿਆ ਜੀ ਸਾਡੀ ਸ਼ਿਕਾਇਤ ਆਈ ਨਹੀਂ ਕਦੀ, ਨਾ ਅਸੀਂ ਕਦੀ ਝਾੜੇ ਕਦੀ ਕਿਤੇ ਨਾ ਕਿਤੇ ਆਇਆ।
ਅਸੀਂ ਰੋਜ਼ ਦੁਕਾਨਾਂ ਤੇ ਬਹਿਣਾ, ਬਸ ਫੇਰ ਆ ਕੇ ਹਮਲਾ ਕਰਨਗੇ ਸਾਡੇ ਤੇ।
ਅਸੀਂ ਆਪਣਾ ਕਾਰੋਬਾਰ ਕਰਨਾ, ਸਵੇਰੇ ਤੜਕੇ ਆਉਂਦੇ ਅਸੀਂ, ਸਾਨੂੰ ਖਤਰਾ ਹੈ ਇਹਨਾਂ ਕੋਲ, ਸਾਨੂੰ ਖਤਰਾ ਹੈ।
ਸਵੇਰੇ ਤੜਕੇ ਕੰਮਾਂ ਕਾਰਾਂ ਤੇ ਜਾਣ ਵਾਲੇ ਬੰਦੇ
ਅਸੀਂ ਤੜਕੇ ਆਣ ਕੇ ਦੁਕਾਨਾਂ ਖੋਲ੍ਹਣੀ 4-5 ਵਜੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉੱਥੇ ਕੈਮਰੇ ਲੱਗੇ, ਬਹੁਤ ਲੱਗੇ, ਕੋਈ ਵੀ ਚੈੱਕ ਕਰ ਸਕਦੇ ਜੇ।
ਹਾਂਜੀ, ਲੱਗੇ ਹੋਏ ਕੈਮਰੇ ਦੁਕਾਨ ਦੇ ਵਿੱਚ। ਠੀਕ।
ਮੇਰਾ ਨਾਮ ਅਮਨਦੀਪ ਸਿੰਘ ਆ। ਮੇਰਾ ਹਾਲਗੇਟ ਫਰੂਟ ਮੰਡੀ 'ਚ ਕੰਮ ਹੈਗਾ। ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ।
ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ, ਠੀਕ ਆ। ਇਹ ਟੈਂਪੂ ਆ ਆਪਣਾ ਆਪਣਾ ਸਮਾਨ ਲੋਡ ਕਰਕੇ ਆਇਆ ਵਾ, ਠੀਕ ਆ। ਅਤੇ ਇਹਨੂੰ ਮੈਂ ਇਹੀ ਕਿਹਾ ਵਾ ਕਿ ਟੈਂਪੂ ਥੋੜ੍ਹਾ ਅੱਗੇ ਪਿੱਛੇ ਕਰ ਲਾ, ਤੇਰਾ ਹਾਲੇ ਟਾਈਮ ਨਹੀਂ ਹੈਗਾ ਟੈਂਪੂ ਲਿਆਉਣ ਦਾ, 9 ਵਜੇ ਦਾ ਟਾਈਮ ਹੈਗਾ ਮੰਡੀ ਦੇ ਅੰਦਰ ਆਉਣ ਦਾ, ਠੀਕ ਹੈ। ਇਹ 8 ਵਜੇ ਟੈਂਪੂ ਲੈ ਕੇ ਅੰਦਰ ਆ ਗਿਆ। ਇਹਨੂੰ ਇਹੀ ਕਿਹਾ ਕਿ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਰੱਖਣਾ ਨਹੀਂ, ਜੋ ਮਰਜ਼ੀ ਤੂੰ ਕਰ ਲਾ। ਮੈਂ ਕਿਹਾ ਮੈਂ ਕੰਮ ਕਰਨਾ, ਮੇਰੀ ਦੁਕਾਨਦਾਰੀ ਹੈ, ਤੂੰ ਅੱਗੇ ਪਿੱਛੇ ਕਰ ਲਾ, ਤੈਨੂੰ ਮਨਾ ਥੋੜ੍ਹੀ ਕਰਨਾ ਮੈਂ, ਤੂੰ ਨਾ ਲੈ ਕੇ ਆ, ਠੀਕ ਹੈ। ਅਤੇ ਇਹ ਜੀ ਅੱਗੋਂ ਆਪਣਾ ਲੜਨ ਲੱਗ ਪਿਆ ਮੇਰੇ ਨਾਲ ਅਤੇ ਆਪਣੇ ਅੰਦਰੋਂ ਹਥਿਆਰ, ਬੇਸਬਾਲ, ਤਲਵਾਰ ਕੱਢ ਕੇ ਨਾ ਮੈਨੂੰ ਮਾਰਨ ਲੱਗਾ ਅਤੇ ਮੈਂ ਫੜ ਲਿਆ, ਠੀਕ ਹੈ। ਅਤੇ ਉਹ ਮੇਰੇ ਪਤਾ ਨਹੀਂ ਕੀ ਵਜ੍ਹਾ ਮੇਰੇ ਪਟਕੇ 'ਤੇ ਵੱਜ ਗਿਆ, ਮੇਰਾ ਪਟਕਾ ਲੱਥ ਗਿਆ, ਪਟਕੇ ਕਾਰਨ ਮੇਰਾ ਬਚਾਅ ਹੋ ਗਿਆ। ਮੈਂ ਬਾਅਦ 'ਚ ਉਹਦੇ ਕੋਲ ਬੇਸਬਾਲ ਫੜਿਆ ਅਤੇ ਬਾਹਰ ਨਿਕਲ ਕੇ ਤਿੰਨ ਚਾਰ ਮੁੰਡੇ ਨਾਲ ਹੈਗੇ ਸੀ ਇਹਦੇ, ਉਹਨਾਂ ਨੇ ਪਹਿਲੇ ਮੇਰੇ ਹੱਥੀਂ ਪਿਆ, ਫਿਰ ਮੇਰੇ ਪਾਪਾ ਦੇ ਹੱਥੀਂ ਪਿਆ, ਉਹਨਾਂ ਦੀ ਪੱਗ ਪੁੱਗ ਲਾਹ ਤੀ, ਠੀਕ ਹੈ। ਉਹਨਾਂ ਨੇ ਬਚਾਅ ਬਚੂਆ, ਉਹਨਾਂ ਨੂੰ ਮੈਂ ਕਿਹਾ ਅੰਦਰ ਜਾਓ ਤੁਸੀਂ। ਬਾਅਦ 'ਚ ਮੇਰੇ ਭਰਾ ਆਏ, ਮੇਰੇ ਭਰਾਵਾਂ ਨੇ ਮੈਨੂੰ ਬਚਾਇਆ ਅਤੇ ਅਸੀਂ ਬਾਅਦ 'ਚ ਥਾਣੇ ਗਏ ਆ ਦਰਖਾਸਤ ਲਗਾਉਣ। ਥਾਣੇ ASI ਸਾਹਿਬ ਨਾਲ ਆਏ ਆ ਅਤੇ ਉਹ ਉਹਨਾਂ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਵੇਖਿਆ ਨਹੀਂ ਕਿ ਪੁਲਿਸ ਵਾਲਾ ਨਾਲ ਆਇਆ ਨਹੀਂ ਆਇਆ। ਉਹਨਾਂ ਨੇ ਪੂਰਾ ਹਥਿਆਰ ਟੈਂਪੂ, 25-30 ਜਿਹਨੇ ਮੁੰਡੇ ਆਏ ਆ, ਟੈਂਪੂ ਭਰ ਕੇ ਆਏ ਆ ਹਥਿਆਰਾਂ ਦੇ ਨਾਲ, ਇੱਟਾਂ ਦੇ ਨਾਲ, ਬੋਤਲਾਂ ਦੇ ਨਾਲ।
ਇਹ ਹੈ ਕੌਣ ਲੋਕ ਨੇ?
ਇਹ ਭਾਜੀ ਇਹ ਰੇੜੇ ਘੋਲਿਆਂ ਵਾਲੇ ਹੈਗੇ ਆ ਅਤੇ ਕੇਲਾ ਲੋਡ ਕਰਦੇ ਆ ਅਤੇ ਇਹ ਮਕਬੂਲਪੁਰੇ ਬੱਲੇ, ਮਤਲਬ ਕਿ ਇੱਧਰ ਦੀ ਸਾਈਡ ਦੇ ਹੈਗੇ ਆ, 25-30 ਜਿਹਨੇ ਜਿਹਨੇ ਹੈਗੇ ਆ, ਮਤਲਬ ਕਿ ਇਹਨਾਂ ਦੇ ਅੱਗੇ ਵੀ ਪਰਚੇ ਹੈਗੇ ਆ।
ਤੁਹਾਡੀ ਕੋਈ ਰੰਜਿਸ਼ ਸੀ ਪਹਿਲਾਂ?
ਮੇਰੀ ਕੋਈ ਰੰਜਿਸ਼ ਨਹੀਂ, ਮੇਰਾ ਕੋਈ ਹੈਗਾ ਨਹੀਂ ਇਹਨਾਂ ਨਾਲ ਲੈਣ ਦੇਣ। ਇਹਨੂੰ ਇਹੀ ਕਿਹਾ ਵਾ ਪਿਆਰ ਨਾਲ ਕਿ ਟੈਂਪੂ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਖਲਾਉਣਾ, ਜੋ ਮਰਜ਼ੀ ਤੂੰ ਕਰ ਲਾ। ਹਾਂਜੀ, ਕੈਸ਼ ਵੀ ਖੜਿਆ 25-30 ਹਜ਼ਾਰ ਰੁਪਇਆ ਕੈਸ਼, ਮੇਰਾ ਨੁਕਸਾਨ ਕੀਤਾ 25-30 ਹਜ਼ਾਰ ਰੁਪਏ ਦਾ, ਸਾਰਾ ਫਰੂਟ ਲਟਾ ਤਾ ਮੇਰਾ।
ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਾਲੀ ਗੇਟ ਦੇ ਨਜ਼ਦੀਕ ਫਰੂਟ ਮਾਰਕੀਟ ਵਿੱਚ ਇੱਕ ਦੁਕਾਨਦਾਰ ਤੇ ਕਰੀਬ 15 ਤੋਂ 30 ਲੋਕਾਂ ਨੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ। ਉਹਨਾਂ ਦੇ 10 ਤੋਂ 12 ਲੋਕ ਗੰਭੀਰ ਜ਼ਖਮੀ ਵੀ ਹੋਏ ਨੇ। ਪੁਲਿਸ ਨੇ ਦੱਸਿਆ ਕਿ ਅਸੀਂ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ ਤੇ ਪੂਰੀ ਜਾਂਚ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਰਾਮਬਾਗ ਤੋਂ ਕੀ ਗੱਲ ਹੋਈ ਹੈ ਜਿਹੜੇ
ਆਹ ਸਾਡੇ ਕੋਲ ਝਗੜਾ ਹੋ ਗਿਆ ਹੈ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ 10 8 10।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੇ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਨੀ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ ਹੈਗਾ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਰਸ਼ਦੀਪ ਸਿੰਘ ਹੈ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਉਹ ਕਰ 8-10 ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤਾਂ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਦੱਸਿਆ ਗਿਆ ਤੁਹਾਡੇ ਵੱਲੋਂ?
ਉਹ ਥਾਣਿਆਂ ਦੇ ਉੱਥੋਂ ਥਾਣਿਓਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਤਾ ਆਪਣੇ ਅਫਸਰਾਂ ਨੂੰ? ਕੋਈ ਤੇ ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਥਾਣੇ ਉਹ ਉੱਥੇ ਥਾਣਿਓਂ ਆਏ ਆ, ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਅਸੀਂ ਕੋਈ ਗੱਲਬਾਤ ਉਹ ਅਫਸਰੋਂ ਦੱਸ ਦਈਦਾ, ਕੋਈ ਨਾ ਕੰਟਰੋਲ ਹੋਵੇ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹ ਅਸੀਂ ਆਪਣਾ ਕੰਟਰੋਲ ਕੀਤਾ ਇੱਥੇ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।